Yeah, food is ready.
Yeah, it is ready.
Okay.
We start with this porridge.
Yeah.
Yeah.
I come in one minute.
Yeah, okay.
Bag is packed there, brother.
Okay, I will take it.
Carry it. Okay, ji. It's okay, no problem. Okay. ਸਵੇਰ ਓਟਸ, ਦਲੀਆ।
Good. Yeah. You're welcome. This is the sweet potato.
Thank you.
Yeah, bunny bread. You're welcome.
Thank you. ਲੰਘੀ ਰਾਤ ਆਪਣਾ ਰਹਿਣ ਦਾ ਟਿਕਾਣਾ ਮੰਡਾਰਾ ਹੱਟ, ਸਤਾਈ ਸੌ ਵੀਹ ਮੀਟਰ ਐਲੀਵੇਸ਼ਨ। ਜਿੰਨੀਆਂ ਵੀ ਇਹ ਝੌਂਪੜੀਆਂ ਬਣੀਆਂ ਹੋਈਆਂ ਨੇ, ਸਾਰਿਆਂ ਦੇ ਵਿੱਚ ਆ ਕੇ ਰਾਤ ਬਹੁਤ ਸਾਰੇ ਰਹੇ ਸੀਗੇ। ਸਾਡੇ ਤੋਂ ਬਾਅਦ ਆਏ ਤੇ ਤਾਂ ਕਰਕੇ ਇੱਥੇ ਰੌਣਕਾਂ ਲੱਗੀਆਂ ਪੂਰੀਆਂ। ਤੇ ਆਹ ਜਿਹੜੀ ਵੱਡੀ ਬਣੀ ਹੋਈ ਆ ਰਸੋਈ, ਡਾਈਨਿੰਗ ਹਾਲ ਆ ਜਿਹੜਾ ਆਹ, ਇਹਦੇ ਵਿੱਚ ਬੈਠੇ ਸਾਰੇ ਹੁਣ ਖਾਈ ਪੀ ਜਾਂਦੇ ਆ। ਤੇ ਸਮਾਂ ਸਵੇਰ ਦਾ ਲਗਭਗ ਸਾਢੇ ਸੱਤ ਹੋ ਗਏ ਤੇ ਅਗਲੇ ਚਾਲਿਆਂ ਲਈ ਤਿਆਰ ਆ ਸਾਰੇ। ਤੇ ਬੱਦਲਬਾਈ ਵਾਲਾ ਮੌਸਮ ਆ। ਇੱਧਰ ਜਿੰਨੇ ਵੀ ਕੁਆਟਰ ਨੇ, ਇੱਧਰ ਜਿਹੜੇ ਭਾਰ ਢੋਂਦੇ ਆ ਮਿੱਤਰ ਨਾਲ ਹੁੰਦੇ ਆ ਜਿਹੜੇ, ਇਹ ਇਹਨਾਂ ਦਾ ਟਿਕਾਣੇ ਆ ਇੱਧਰਲੇ ਪਾਸੇ। ਇਹ ਵੀ ਆਪਦਾ ਸਮਾਨ ਬੰਨੀ ਜਾਂਦੇ ਆ। ਆਈ John, John ਬਣੇਗਾ Don.
Morning. Yeah, how do you sleep?
I sleep, I sleep well, uh, eight hours, eight hours.
Oh,
But there is a f- friend Nikki from Tanzania.
yeah.
He speak uh, while sleeping.
Oh,
<laughs> That's why some dis- disturbance.
okay.
ਆਪਾਂ ਨੂੰ ਦੇਖ ਰਹੇ ਸਾਰੇ ਮਿੱਤਰ ਬੇਲੀਆਂ ਨੂੰ ਸਤਿ ਸ੍ਰੀ ਅਕਾਲ। ਤੇ ਇਸ ਵੇਲੇ ਮੈਂ ਖੜਾ ਮੰਡਾਰਾ ਹੱਟ, ਦੇਸ਼ ਤੰਜ਼ਾਨੀਆ ਦੇ ਵਿੱਚ। ਜਿਹੜੇ ਮਿੱਤਰ ਬੇਲੀ ਪਹਿਲੀ ਵਾਰੀ ਮੇਰੀ ਵੀਡੀਓ ਤੇ ਆਏ, ਨਹੀਂ ਜਾਣਦੇ, ਉਹਨਾਂ ਨੂੰ ਦੱਸਦਾ ਕਿ ਮੇਰਾ ਨਾਮ ਅੰਮ੍ਰਿਤਪਾਲ ਸਿੰਘ, ਪਿੰਡ Ghudda, ਜ਼ਿਲ੍ਹਾ ਬਠਿੰਡਾ, ਤੇ ਮੈਂ ਇਸ ਵੇਲੇ ਸਾਈਕਲ ਤੇ ਅਫਰੀਕਾ ਮਹਾਦੀਪ ਦਾ ਸਫ਼ਰ ਕਰੀ ਜਾਂਦਾ। ਪਹਿਲਾਂ ਇਥੋਪੀਆ ਦੇਸ਼ ਘੁੰਮਿਆ, ਉਦੋਂ ਬਾਅਦ ਕੀਨੀਆ, ਤੇ ਹੁਣ ਮੈਂ ਤੀਜੇ ਦੇਸ਼ ਤੰਜ਼ਾਨੀਆ ਦੇ ਵਿੱਚ ਖੜਾ। ਤੇ ਤੰਜ਼ਾਨੀਆ ਦੇ ਵਿੱਚ ਮੈਂ ਅਫਰੀਕਾ ਦੀ ਸਭ ਤੋਂ ਉੱਚੀ ਚੋਟੀ Kilimanjaro ਵੱਲ ਚੜ੍ਹਦਾ।
ਚੜ੍ਹ ਰਿਹਾ ਇਸ ਵੇਲੇ ਤੇ ਅੱਜ ਮੈਂ ਦੂਜਾ ਦਿਨ ਆ ਇੱਥੋਂ ਦਾ। ਆਹ ਇੱਕ ਪਹਿਲੀ ਕੈਂਪ ਸਾਈਟ ਸੀ ਜਿਹਦਾ ਨਾਮ ਮੰਡਾਰਾ, ਤੇ ਇਦੂ ਗਾਂਹ ਅਗਲੀ ਕੈਂਪ ਸਾਈਟ ਆ ਹੜੰਬੋ। ਹੜੰਬੋ ਇੱਥੋਂ ਗਿਆਰਾਂ ਕਿਲੋਮੀਟਰ ਦੂਰ ਆ। ਉਹ ਚੜ੍ਹਾਈ ਚੜਾਂਗੇ, ਤੁਰਾਂਗੇ ਆਪਾਂ ਤੇ ਤਾਂ ਪਹੁੰਚਾਂਗੇ। ਕੋਈ ਤਿੰਨ ਚਾਰ ਘੰਟਿਆਂ 'ਚ ਪਹੁੰਚ ਜਾਂਗੇ ਇੱਥੇ। ਤੇ ਮਿਲਦੇ ਹਾਂ ਆਪਾਂ ਅੱਜ ਦੇ ਸਫ਼ਰ 'ਚ ਅੱਜ ਦੀ ਇਸ ਵੀਡੀਓ ਦੇ ਨਾਲ। ਤੇ ਤੁਸੀਂ ਜਿਹੜੇ ਵੇਖ ਰਹੇ ਹੋ, ਸਾਰਿਆਂ ਨੂੰ ਬੇਨਤੀ ਆ ਕਿ ਲਾਈਕ ਜ਼ਰੂਰ ਕਰਿਓ, ਕਮੈਂਟ ਜ਼ਰੂਰ ਕਰਿਓ ਤੇ ਆਪਣੇ ਮਿੱਤਰਾਂ ਬੇਲੀਆਂ ਨਾਲ ਸਾਂਝੀ ਜ਼ਰੂਰ ਕਰਿਓ। John, ready to fly?
Yeah, ready.
Okay. ਤੇ ਇਹ ਮ- ਮਿ- ਮਿੱਤਰ ਦਾ ਨਾਮ ਡੈਨਿਸ ਆ। ਇਹਦਾ ਕੰਮ ਹੁੰਦਾ ਵੀ ਆਪਾਂ ਨੂੰ ਖਾਣ ਪੀਣ ਦਾ ਸਮਾਨ ਦੇਣਾ, ਪਾਣੀ ਦੀਆਂ ਬੋਤਲਾਂ ਭਰ ਕੇ ਦੇਣੀਆਂ। Thank you, Dennis.
Okay, see you later.
See you in afternoon lunch time.
Lunch time.
Yeah.
Ready?
ਆਹ ਸੋਲਰ ਪਲੇਟਾਂ ਲੱਗੀਆਂ ਹੋਈਆਂ ਨੇ ਤੇ ਇਹਨਾਂ ਨਾਲ ਇੱਥੋਂ ਦੀ ਬਿਜਲੀ ਦਾ ਕੰਮ ਚੱਲਦਾ, ਤੇ ਥੋੜੇ ਸਮੇਂ ਬਾਅਦ ਇਹ ਬਿਜਲੀ ਮੁੱਕ ਜਾਂਦੀ ਜਦੋਂ ਸੂਰਜ ਭਾਜੀ ਲੁਕ ਜਾਂਦੇ। ਜਿਹੜੀ ਸਟੋਰ ਕੀਤੀ ਹੁੰਦੀ ਉਹ ਵੀ ਮੁੱਕ ਜਾਂਦੀ ਆ, ਤੇ ਉਦੋਂ ਬਾਅਦ ਫਿਰ ਲਾਈਟ ਗੁੱਲ ਹੋ ਜਾਂਦੀ ਹੈ ਇੱਥੇ। ਇੱਥੇ ਹੁਣ ਆਪਾਂ ਸੰਘਲੇ ਜੰਗਲ ਦੇ ਵਿੱਚ ਤੁਰੇ ਫਿਰਦੇ ਆ। ਕੱਲ ਦਾ ਜਿੰਨਾ ਵੀ ਪੈਂਡਾ ਸੀ ਆਪਣਾ ਜੰਗਲ ਵਿੱਚ ਸੀ। ਇਦੂ ਗਾਂਹ ਜਾਵਾਂਗੇ, ਥੋੜੇ ਸਮੇਂ ਦਸ ਕੁ ਮਿੰਟਾਂ ਬਾਅਦ ਜੰਗਲ ਖਤਮ ਹੋ ਜਾਣਾ, ਤਾਂ ਨਿੱਕੇ ਨਿੱਕੇ ਰੁੱਖ ਸ਼ੁਰੂ ਹੋ ਜਾਣਗੇ। ਉਦੂ ਗਾਂਹ ਜਾਵਾਂਗੇ ਤਾਂ ਉਹ ਵੀ ਮੁੱਕ ਜਾਣਗੇ। ਫਿਰ ਜਿਵੇਂ ਜਿਵੇਂ ਆਕਸੀਜਨ ਦੀ ਕਮੀ ਹੁੰਦੀ ਆ, ਉਵੇਂ ਉਵੇਂ ਝਾੜ ਬੂਟੀਆਂ, ਦਰਖਤ ਹਰ ਕੋਈ ਖਤਮ ਹੋ ਜਾਂਦਾ, ਤੇ ਦਰਖਤਾਂ ਤੋਂ ਆਪਾਂ ਉੱਤੇ ਹੋ ਜਾਂਗੇ, ਟਰੀ ਲਾਈਨ ਤੋਂ ਬਾਹਰ ਨਿਕਲ ਜਾਂਗੇ। ਜੰਗਲ ਪੂਰੇ ਸੰਘਣੇ ਆ ਇਹ, ਜਿਹੋ ਜਿਹੇ ਹਾਰਰ ਫਿਲਮਾਂ 'ਚ ਹੁੰਦੇ ਆ ਨਾ, ਰੋਂਗ ਟਰਨ ਵਾਲੀਆਂ ਫਿਲਮਾਂ 'ਚ, ਉਵੇਂ ਦਾ ਮਾਹੌਲ ਆ ਇੱਥੋਂ ਦਾ। ਤੇ ਆ ਕਾਈ ਆ, ਜਿਹੜਾ ਕੁਝ ਵੀ ਹੈਗਾ ਆ ਦਰਖਤਾਂ ਦੇ ਤਣੇ ਤੇ ਹੈਗਾ। ਸਲਾਬਾ ਹੈਗਾ ਜੰਗਲ ਦੇ ਵਿੱਚ। ਸਲਾਬਾ ਹੋਣ ਦਾ ਕਾਰਨ ਇਹ ਹੈ ਕਿ ਇੱਥੇ ਮੀਂਹ ਪੈਂਦਾ ਰਹਿੰਦਾ। ਤਾਂ ਹੀ ਆਪਣਾ ਜਿਹੜਾ ਮਿੱਤਰ ਆ ਜੌਨ, ਮੇਰਾ ਰਾਹ ਦਸੇਰਾ, ਇਹ ਬਾਈ ਮੈਨੂੰ ਕਹਿੰਦਾ ਵੀ yeah, this is special flower. Okay. ਆ ਇੱਥੋਂ ਦਾ ਖਾਸ ਫੁੱਲ ਆ। ਇਹਨੇ ਵੀਰ ਨੇ ਮੈਨੂੰ ਕੱਲ ਦੱਸਿਆ ਸੀਗਾ, ਹਾਥੀ ਦੀ ਸੁੰਡ ਬਣੀ ਹੋਈ ਆ ਇਹ, ਠੀਕ ਆ। ਤੇ ਦੂਜਾ ਇਹ ਸਿਰਫ Kilimanjaro ਦੇ ਇੱਥੇ ਹੀ ਪਾਇਆ ਜਾਂਦਾ, ਨੈਸ਼ਨਲ ਪਾਰਕ 'ਚ ਹੀ ਮਿਲਦਾ ਹੈ, ਹੋਰ ਕਿਤੇ ਨਹੀਂ ਮਿਲਦਾ ਦੁਨੀਆ ਤੇ। This is beautiful, John. Let's go, bro. Nepal 'ਚ ਦੇਖਦੇ ਆ ਵੀ ਆਪਾਂ ਤੇ ਪਹਾੜ ਉੱਚੇ ਤੇ ਖਾਈਆਂ ਚੌੜੀਆਂ ਵਾਲੀਆਂ ਨੇ। ਉੱਥੇ ਜਿਹੜੇ ਆ ਪੁਲ ਬਣੇ ਹੁੰਦੇ ਆ, ਲੋਹੇ ਦੇ ਬਣਾਏ ਹੁੰਦੇ, ਜਾਲ ਪਾ ਪਾ ਕੇ, ਬਹੁਤ ਲੰਮੇ ਹੁੰਦੇ, ਝੂਲਦੇ ਆ। ਤੇ ਇੱਥੇ ਲੱਕੜ ਦੇ ਨਿੱਕੇ ਨਿੱਕੇ, ਕਿਉਂਕਿ ਨਿੱਕਾ ਨਿੱਕਾ ਲਾਂਘਾ ਜਾਈ ਉਧਰੋਂ ਉਧਰ ਹੀ ਤਿਲਕਣਾ ਇਹਨਾਂ ਪੱਥਰਾਂ ਤੇ। ਤਾਹਾਦਾਰੀ, ਤਾਹਾਦਾਰੀ ਦਾ ਮਤਲਬ ਹੁੰਦਾ ਵਾਰਨਿੰਗ। ਆ ਜਿਹੜੀ ਗੱਲ ਕਰੀ ਜਾਂਦੇ ਸੀ, ਇੱਕ ਮਿੰਟ 'ਚ ਹੀ ਉਹ ਹੋ ਗਈ। ਉਹ ਪਰਲੇ ਪਾਸੇ ਦਰਖਤ ਮੁੱਕ ਗਏ ਜਿਹੜੇ ਲੰਮੇ ਸੀ, ਹੁਣ ਆਹ ਚੱਲ ਪਏ ਝਾੜ ਬੂਟ ਜੇ। ਇਹਨਾਂ ਦਾ ਤਣਾ ਪਤਲਾ, ਨੀਵੇਂ ਨੇ ਉਹਦੇ ਮੁਕਾਬਲੇ, ਤੇ ਇਹਨਾਂ ਦਾ ਰੰਗ ਰੂਪ ਵੱਖਰਾ, ਉਹਦੇ ਉਹ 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 ਹੋਰ ਤਰ੍ਹਾਂ ਦਾ ਮਾਹੌਲ ਸੀਗਾ। Now this is changed completely.
Yes, they change completely.
Good.
Yeah.
Let's go.
ਕੋਈ ਵੀ ਆਪਾਂ ਟਰੈਕ ਕਰਦੇ ਹਾਂ ਜਾਂ ਕਿਸੇ ਪਹਾੜ ਦੀ ਚੋਟੀ ਤੇ ਚੜ੍ਹਦੇ ਹਾਂ ਤਾਂ ਸਿਰਫ ਇਹੀ ਇੰਪੋਰਟੈਂਟ ਨਹੀਂ ਹੁੰਦਾ ਵੀ ਆਪਾਂ ਉਹਦੇ ਉੱਤੇ ਚੜ੍ਹ ਗਏ, ਉਹ ਥਾਂ ਨੂੰ ਜਾਂਦਾ ਰਾਹ ਇੰਨਾ ਸੋਹਣਾ ਹੁੰਦਾ ਤੇ ਇੰਨੀਆਂ ਥਾਵਾਂ ਪਤਾ ਲੱਗਦੀਆਂ ਆਪਾਂ ਨੂੰ। ਜਦੋਂ ਮਾਊਂਟ ਐਵਰੈਸਟ ਬੇਸ ਕੈਂਪ ਨੂੰ ਜਾਂਦੇ ਹਾਂ ਤਾਂ ਨਿੱਤ ਨਵੀਂ ਚੋਟੀ ਦੇਖਣ ਨੂੰ ਮਿਲਦੀ ਆ, ਨਵੇਂ ਲੋਕ ਦੇਖਣ ਨੂੰ ਮਿਲਦੇ ਆ, ਨਵੇਂ ਖਾਣੇ ਹੁੰਦੇ ਆ ਤੇ ਢੰਗ ਵੰਗ ਸਾਰੇ ਵੱਖਰੇ ਹੁੰਦੇ ਆ। ਇਹਨਾਂ ਟਰੈਕਾਂ ਦਾ ਫਰਕ ਇਹ ਆ ਵੀ ਆਪਣੇ ਜਦੋਂ ਟਰੈਕ ਕਰਦੇ ਆ ਤਾਂ ਗਧੇ ਤੁਰੇ ਫਿਰਦੇ ਹੁੰਦੇ ਆ ਵਿੱਚ ਖੱਚਰਾਂ, ਪਰ ਇੱਥੇ ਨਹੀਂ। ਇੱਥੇ ਜਿੰਨਾ ਵੀ ਭਾਰ ਢੋਣਾ, ਸਮਾਨ ਢੋਣਾ, ਬੰਦਿਆਂ ਨੇ ਢੋਣਾ ਨਾਲ। Due to fog it's not clear. ਜੰਗਲਾਂ ਨੂੰ ਲੰਘਦੇ ਲੰਘਾਉਂਦੇ, ਪਾਣੀਆਂ, ਪੱਥਰਾਂ, ਨਾਲਿਆਂ ਨੂੰ ਲੰਘਦੇ ਆਪਾਂ ਇਸ ਵੇਲੇ ਉੱਚੇ ਥਾਂ ਤੇ ਖੜ੍ਹੇ ਹਾਂ। ਉਹ ਜੰਗਲਾਂ ਦੀ ਗੱਲ ਕਰਦੇ ਜਿੱਥੋਂ ਆਪਾਂ ਨਿਕਲ ਕੇ ਤਾਂਹ ਨੂੰ ਆਏ ਹਾਂ। ਸੋਹਣਾ ਮਾਹੌਲ ਬਣਦਾ ਜਾਂਦਾ, ਖੁੱਲ੍ਹਦੇ ਜਾਂਦੇ ਹਾਂ ਤੇ ਆਕਸੀਜਨ ਦੀ ਕਮੀ ਤਾਂ ਉਹਨੂੰ ਵਾਕਈ ਗੱਲ ਆ ਵੀ ਹੋਣੀ ਹੀ ਹੋਣੀ ਆ। ਇਹ ਚੀਜ਼ਾਂ ਦਾ ਆਪਾਂ ਨੂੰ ਪਤਾ ਲੱਗਣਾ ਗਾਂਹ ਜਾ ਕੇ। ਮੇਰੇ ਕੋਲ ਪਾਣੀ ਆ, ਪਾਣੀ ਮੈਂ ਲਗਾਤਾਰ ਪੀ ਰਿਹਾ। Jambo.
Jambo baba, habari yako?
Jambo.
Hey, good.
Mambo vipi?
Poa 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 poa.
Poa.
Eh, pole na wewe na safari.
These are our crew as well. These are our porter.
Yeah, I know he's our porter. Yeah. His eyes is different. His eyes is different.
Ice is different. Eh? The big, yeah. <laughs>
Yeah, that's why. ਇਹਦੀਆਂ ਅੱਖਾਂ ਵੱਡੀਆਂ ਕਰਕੇ ਇਹਨੂੰ ਪਛਾਣ ਲਿਆ ਮੈਂ।
You know the nickname?
Nickname?
Macho.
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 Macho in Swahili called ear.
Ear.
Yeah, eyes.
Eyes.
So because of the difference, he called the macho.
Okay.
Yeah.
This is not its permanent name.
No.
Okay, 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 okay.
The permanent name is called the Rodnell.
Rodner.
Rodnell.
Macho. And Macho is easy.
Macho is a nick, easy nickname.
Yeah.
<laughs>
ਜਿਵੇਂ ਆਪਣੇ ਬਿੱਲੇ ਬੰਦੇ ਨੂੰ ਬਿੱਲਾ ਕਹਿ ਦਿੰਦੇ ਨਾ, ਬਿੱਲੀਆਂ ਅੱਖਾਂ ਵਾਲੇ ਨੂੰ, ਉਵੇਂ ਉਹਦੇ ਅੱਖਾਂ ਦਾ ਨਾਂ ਰੱਖਿਆ ਮਾਚੋ। ਜਿਹੜੇ ਤਾਂ ਚੜ੍ਹ ਚੁੱਕੇ ਆ ਤੇ ਉਹ ਠਾਹ ਨੂੰ ਆਈ ਜਾਂਦੇ ਵਾਪਸ। Jambo.
Jambo!
ਕਿਆ ਬਾਤ ਆ, ਐਨਰਜੀ ਦੇਖਣ ਵਾਲੀ ਆ ਚੋਪਰਾਂ ਦੀ ਯਾਰ। ਦੇ ਆ ਜੰਬੋ। ਜਿਹੜਾ ਆ ਘਾਹ ਇਧਰਲੇ ਪਾਸੇ ਆਪਾਂ ਦੇਖਦੇ ਆਉਣੇ ਆ ਨਾ, ਇਹ ਹੁਣ ਤਾਂ ਹਰਾ, ਇੱਕ ਰੁੱਤ ਇਹੋ ਜਿਹੀ ਆਉਂਦੀ ਵੀ ਇਹ ਸੁੱਕ ਜਾਂਦਾ, ਤੇ ਜਦੋਂ ਇਹ ਘਾਹ ਸੁੱਕਦਾ ਉਦੋਂ ਇਹਨੂੰ ਅੱਗ ਲੱਗਣ ਲੱਗ ਪੈਂਦੀ ਆ। ਤਾਂ ਕਰਕੇ ਇੱਥੇ ਥਾਂ ਥਾਂ ਤੇ ਲਿਖਿਆ ਹੋਇਆ ਅਵੋਇਡ ਵਾਈਲਡ ਫਾਇਰਸ।
ਵਾਹ, again this is beautiful view. ਅੱਜ ਸਵੇਰ ਤੋਂ ਮੌਸਮ ਬਹੁਤਾ ਸਾਫ਼ ਨਹੀਂ, ਧੁੰਦ ਜੀ ਪਈ ਹੋਈ ਆ, ਤਾਂ ਕਰਕੇ ਆਪਾਂ ਨੂੰ ਉੱਪਰ ਵਧੀਆ ਦਿਸਿਆ ਨਹੀਂ ਜਿਹੜੀ ਚੋਟੀ ਦਿਸਣੀ ਸੀ। ਚੋਟੀਆਂ ਅਸਲ ਦੇ ਵਿੱਚ ਦੂਰੋਂ ਦਿਸਦੀਆਂ ਹੁੰਦੀਆਂ ਨੇ, ਜੇ ਕੋਲੇ ਚਲੇ ਜਾਂਦੇ ਆ ਫਿਰ ਉਹਨਾਂ ਵਧੀਆ ਝਾਕਾ ਨਹੀਂ ਬਣਦਾ ਉਹਨਾਂ ਦਾ। ਆਹ ਪਹਾੜ ਦੇ ਮੇਰੇ ਖਿਆਲ ਚੋਲੇ ਹੋਣੀ ਆ ਉਹ। Hello, Mambo vipi? Hello brother, how's your climb? Hello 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 hello. ਵਾਹ, ਇਹ ਸਾਰੇ ਉੱਤੋਂ ਚੜ੍ਹ ਕੇ ਆਏ ਨੇ ਸਿਖਰ ਤੋਂ।
Hey, Jumbo.
ਹਾਂ, ਜਾਂਬੋ ਜਾਂਬੋ ਜਾਂਬੋ। ਇਹ ਆਪਣੇ ਵਾਲੇ ਬੇਲੀ ਆ। Hello, how's your climb? Well, good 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 good.
But the difference different is uh, leaves.
ਆਲਾ ਦੁਆਲਾ
There is uh, leaves is here is small.
this leaves of this flower.
Yeah, the flower is, is normal, is the same. Uh, protea is the same, but uh, the difference, uh, the leaves.
Yes,
The leaves here is very small. There is very big, but uh, says the national flower of them.
okay. ਨਵੇਂ ਰਾਹਾਂ ਤੇ ਸਫ਼ਰ ਕਰਦੇ ਆ, ਨਵੀਆਂ ਚੀਜ਼ਾਂ ਲੱਭਦੀਆਂ ਨੇ। ਇੱਕ ਆਹ ਪੱਤੇ ਨੇ ਤੇ ਆਹ ਫੁੱਲ ਨੇ। ਸਾਊਥ ਅਫਰੀਕਾ ਦਾ ਇਹ ਨੈਸ਼ਨਲ ਫਲਾਵਰ ਆ, ਇਹ ਰਾਸ਼ਟਰੀ ਫੁੱਲ ਆ ਸਾਊਥ ਅਫਰੀਕਾ ਦਾ। ਤੇ ਇਹ ਜਾਣਕਾਰੀਆਂ ਦਿੰਦਾ ਆਪਾਂ ਨੂੰ ਸਾਰਾ ਆਪਣਾ ਮਿੱਤਰ ਜੌਨ। ਤੇ ਜੌਨ ਆਪਣਾ ਰਾਹ ਦਸੇਰਾ ਤੇ ਗਾਈਡ ਆ। ਜੌਨ ਜੌਨ ਦੇ ਇਹੀ ਕੰਮ ਆ ਵੀ ਰਾਹ ਦੇ ਵਿੱਚ ਕੀ ਕੁਝ ਹੁੰਦਾ, ਕਿਵੇਂ ਕੀ ਗੱਲਾਂ ਬਾਤਾਂ, ਉਹ ਸਾਰੀਆਂ ਕੁਝ ਆਪਾਂ ਨੂੰ ਦੱਸਦਾ ਜਾਂਦਾ।
Yeah, yeah.
Let's go John.
Go. Strong.
Very very strong.
Yeah, very strong. We boiling, <laughs> then we drink a juice.
Boiling and drinking juice.
Yeah, for the stomach.
This is good for health, for stomach, for digestion system.
Yeah, even the stomach's very problems. We using this one at the local. Yeah, we don't allow it to give you because this is very strong.
Mm. This is very strong.
Yeah,
ਦੇਖਿਆ, ਇਹਨਾਂ ਕੁਝ ਲੱਭਦਾ ਪਹਾੜਾਂ ਦੇ ਜੜੀਆਂ ਬੂਟੀਆਂ ਜਿਹੜੀਆਂ ਨੂੰ- ਜਿਨ੍ਹਾਂ ਨੂੰ ਇਹ ਦਵਾਈ ਵਜੋਂ ਵਰਤਦੇ ਆ।
yeah.
ਬਾਬਾ ਉੱਚੇ ਥਾਂ ਤੇ ਆ ਗਏ ਆਪਾਂ, ਬੱਦਲ ਉੱਡਦੇ ਦੀਂਦੇ ਇੱਥੋਂ ਤੇ ਠੰਡ ਵੀ ਵੱਧਦੀ ਆ। ਤੇ ਕਦੇ ਕਦੇ ਟ੍ਰੇਲ ਜਿਹੜੀ ਆ ਪਗਡੰਡੀ ਇੰਨੀ ਕੁ ਸੌਖੀ ਹੋ ਜਾਂਦੀ ਵੀ ਐਂ ਲੱਗਦਾ ਜਿਵੇਂ ਪੱਧਰ ਤੁਰੇ ਜਾਂਦੇ ਆ ਜੰਮੀ ਆ, ਪੱਧਰ ਆ ਕੰਮ ਇੱਥੇ। ਤੇ ਆਓ ਪਹਾੜ ਤੇ ਚੜ੍ਹਨਾ ਗਾਹਾਂ ਜਾ ਕੇ।
There is a heavy rainfall or
Not not heavy.
Not heavy?
Not heavy now today.
ਮੀਂਹ ਨੇ ਆਪਦੇ ਰੰਗ ਦਿਖਾਉਣੇ ਸ਼ੁਰੂ ਕੀਤੇ ਆ ਤੇ ਅਸੀਂ ਜਾਬਤਾ ਕਰਕੇ ਤੁਰੇ ਲੀੜੇ ਲੱਤੇ ਦਾ, ਤਾਂ ਕਰਕੇ ਮੀਂਹ ਤੋਂ ਖੈਰ ਬਚੇ ਰਵਾਂਗੇ। ਜਿਹੜੀ ਲੋਅਰ ਆ, ਇਹਦੀਆਂ ਜਿੱਪਾਂ ਲੱਗੀਆਂ ਹੋਈਆਂ ਨੇ ਉੱਥੇ ਆਹ, ਤਾਂ ਕਰਕੇ ਬੂਟ ਲਾਉਣ ਦੀ ਲੋੜ ਨਹੀਂ ਤੇ ਐਂ ਸੂਤ ਆ ਜਾਂਦਾ ਕੰਮ ਇਹਦਾ ਜਿੱਪ ਲਾ ਕੇ। Brother, I have some snacks.
Yeah.
Then we go after that snacks.
Yeah, okay, no problem.
ਪਿੰਨੀਆਂ ਚਾਕਲੇਟਾਂ ਨਾਲੋਂ ਕਿਤੇ ਵਧੀਆ ਵਧੀਆ ਨੇ ਇਹ, ਬਹੁਤ ਸ਼ਾਨਦਾਰ ਬਣਾਈਆਂ ਹੋਈਆਂ। ਤੇ ਇਹ ਮੇਰੇ ਕੋਲ ਕਈ ਦਿਨ ਹੈਗੇ ਆ। ਮੂੰਹ 'ਚ ਪਾਣੀ ਆ ਗਿਆ, ਨਾ ਬੋਲੀਏ। ਓਏ ਓਏ,
Oh,
come and join me.
what is?
This is pinni.
Pini?
Pinni.
Mm, good.
Good.
Yeah, good.
This is much better than chocolate.
Mm.
Almonds, wheat, kaju, til, everything and coconut.
Mm. Mm. That's good. Good protein.
Hmm, good source of protein. You want to take more?
Mm. Mm, just one.
Okay.
Thank you very much.
Mm-hmm. I need three. We walk for uh, twenty minutes. After that, we, if we feel hot, then we remove this.
Yeah.
Okay?
Yes.
Let's go. ਮੀਂਹ ਰੁਕ ਗਿਆ, ਪਰ ਜਿਹੜੇ ਲੀੜੇ ਪਾਏ ਆ ਗਰਮੈਸ਼ ਦਿੰਦੇ ਆ ਪੂਰੀ। ਜਦੋਂ ਚੜ੍ਹਾਈ ਚੜ੍ਹਦੇ ਆਪਾਂ ਜ਼ੋਰ ਲੱਗਦਾ, ਵੈਸੇ ਤਾਂ ਚਲ ਠੰਡ ਹੀ ਆ ਇੱਥੇ, ਤਾਂ ਕਰਕੇ ਮੁੜਕਾ ਆਉਂਦਾ ਇਹ। ਤੇ ਬੇਲੀ ਆਪਣਾ ਕਹਿੰਦਾ ਵੀ ਚੱਲ ਕੋਈ ਨਾ ਜੀ, ਦਸ ਕੁ ਮਿੰਟ ਉਡੀਕ ਲਈਏ, ਦੁਬਾਰੇ ਨਾ ਕਣੀਆਂ ਆ ਜਾਣ। ਪੰਜਾਬ ਦੇ ਵਿੱਚ ਠੰਡ ਆ ਤੇ ਮੈਂ ਇੱਥੇ ਗਰਮੀ 'ਚ ਫਿਰਦਾ ਸੀ, ਪਰ ਅੱਜ ਮੇਰੇ ਕੋਲ ਵੀ ਪੂਰੀ ਠੰਡ ਆ। ਅੱਧ ਤੋਂ ਵੱਧ ਪੈਂਡਾ ਕੀਤਾ ਅੱਜ ਦੇ ਦਿਨ ਦਾ। ਇੱਥੇ ਬੈਂਚ ਬਣੇ ਹੋਏ ਨੇ, ਬਾਹਰ ਅੰਦਰ ਜਾਣ ਨੂੰ ਥਾਂ ਬਣੀ ਹੋਈ ਆ ਤੇ ਇੱਧਰ ਇੱਕ ਸ਼ੈੱਡ ਬਣਿਆ ਹੋਇਆ ਵੀ ਤੁਸੀਂ ਬਹਿ ਸਕਦੇ ਹੋ। ਯੈਸ, ਤੇ ਸਾਨੂੰ ਵਾਰ-ਵਾਰ ਲੋੜ ਪੈ ਜਾਂਦੀ ਕਿਉਂਕਿ ਜ਼ੋਰ ਲੱਗਦਾ ਚੜ੍ਹਦੇ ਆ, ਤੇ ਇਹਦੇ ਉੱਤੇ ਕੋਈ ਚੀਜ਼ ਹੈ ਨਹੀਂ ਅੱਜ ਦੀ ਘੜੀ ਸਾਡੇ ਲਈ।
Mm.
Now up to Horombo how much time?
Uh, one and a, one and a half.
Mm.
One hour and a half.
One and half.
Yeah.
Yeah, good.
Jambo.
Jambo.
ਵਾਲੇਕਮ ਸਲਾਮ। ਤੇ ਜਿਹੜੀ ਥਾਂ ਤੇ ਆਪਾਂ ਖੜੇ ਹਾਂ, ਜੇ ਕਰੀਏ ਇਹਨੂੰ ਖੁੱਲ੍ਹ ਕੇ ਜੇ ਦੇਖੀਏ ਤਾਂ ਇਹੋ ਜਿਹਾ ਝਾਕਾ ਬਾਕਾ ਬਣਦਾ ਇਹ। ਉਹ ਜਿੰਨੇ ਵੀ ਪਹਾੜ ਦਿਸਦੇ ਆ, ਇਹਨਾਂ ਤੋਂ ਬਹੁਤ ਨੀਵੇਂ ਸੀ ਜਦੋਂ ਆਪਾਂ ਅੱਜ ਤੋਰਾ ਸ਼ੁਰੂ ਕੀਤਾ। ਅੱਜ ਆਪਾਂ ਸਤਾਈ ਸੌ ਮੀਟਰ ਤੇ ਤੁਰੇ ਆ। John, how much meter elevation we gain today
Uh, from Mandara,
from Mandara Horombo altitude?
uh, one thousand. Horombo is the three thousand seven hundred twenty meter.
It means we gain one thousand meter altitude today.
Yes. Yes.
Good.
Starting another generations. Yeah.
Okay, good.
Yeah.
ਆਹ ਫੁੱਲ ਆ ਇੱਥੋਂ ਦੇ, ਫੁੱਲ ਵੱਖੋ ਵੱਖਰੇ ਕਈ ਦਿਖੇ ਰਾਹ ਦੇ ਵਿੱਚ ਆਪਾਂ ਨੂੰ। ਆਹ ਫੁੱਲ ਆ।
And during and during the the night, like here, it's closing. At the day, then open.
Okay, this is a child.
This is the child here.
This is child and this is young.
This is the old one.
Old one.
Yeah.
Okay.
You see, die already.
That is a dead. Die already.
Yeah.
Good. These flowers only in Kilimanjaro National Park?
Now you can find on Mount Kenya and Mount Meru as well.
In Mount Kenya also?
Yeah.
Only in East Africa you can say that.
Yeah.
Not on another part of the world.
No.
Maybe <laughs> we don't know.
Maybe, but we don't know.
Yes.
Yeah.
ਜਿਵੇਂ ਆਪਾਂ ਨੂੰ ਜੌਨ ਦੱਸੀ ਜਾਂਦਾ ਨਾ ਕਿ ਇੱਥੇ ਆਹ ਫੁੱਲ ਆ ਤੇ ਆਹ ਫੁੱਲ ਆ ਵੱਖੋ ਵੱਖਰੇ ਵੀ ਇੱਥੇ ਹੀ ਮਿਲਦੇ ਆ ਇਹ। John, there is a a big trek in India also.
Yeah.
That's a Dzukou Valley trek in Nagaland, in the east part of India.
Oh.
In Dzukou Valley trek we can see only a Dzukou flower.
Zuku flower.
Dzukou flower, Dzukou flower is only there in all world, not any another place of the world.
Oh, that's good. That's good.
So every every place is unique.
Yeah. Have our own unique thing.
Yes, unique things. You are unique, I am unique.
Yeah.
Everyone is unique.
<laughs> Yes.
<laughs>
<laughs>
ਅੱਜ ਦੇ ਦਿਨ ਦੀ ਆਪਾਂ ਲੰਮੀ ਵਾਟ ਮਾਰ ਕੇ ਇੱਥੇ ਪਹੁੰਚ ਗਏ। ਪਜਾਮੇ ਡਿੱਗੀ ਜਾਂਦੇ ਨੇ, ਉਹਦਾ ਕਾਰਨ ਇਹ ਹੈ ਕਿ ਸਾਰਾ ਕੁਝ ਗਿੱਲਾ ਹੋਇਆ ਹੋਇਆ। ਮੀਂਹ ਉਦੋਂ ਬਾਅਦ ਲਗਾਤਾਰ ਪਿਆ ਤੇ ਮੀਂਹ ਭੈੜਾ ਸੀ, ਰੁਕਿਆ ਨਹੀਂ ਪੂਰਾ ਵੀ। ਹੁਣ ਆਪਾਂ ਖੜੇ ਹਾਂ ਹਰੰਬੋ ਹੱਟ। ਪਹਿਲਾਂ ਕੱਲ੍ਹ ਮੰਡਾਰਾ ਤੇ ਅੱਜ ਸਵੇਰੇ ਉੱਥੋਂ ਚੱਲ ਕੇ ਸੈਂਤੀ ਸੌ ਵੀਹ ਮੀਟਰ ਦੇ ਐਲੀਵੇਸ਼ਨ ਤੇ ਖੜੇ ਹਾਂ ਆਪਾਂ। ਤੇ ਅਗਲੀਆਂ ਥਾਵਾਂ ਤੇ ਟਿਕਾਣੇ ਲਿਖੇ ਹੋਏ ਵੀ ਕਿੰਨੀ ਕਿੰਨੀ ਦੂਰ ਨੇ। ਤੇ ਜਿੰਨੇ ਵੀ ਆਹ ਬਣੇ ਹੋਏ ਨੇ ਰਹਿਣ ਬਸੇਰੇ ਬਣੇ ਹੋਏ ਆ ਇੱਥੇ, ਇਹ ਸਾਰੇ ਸਰਕਾਰੀ ਹੁੰਦੇ ਆ। ਇਹਨਾਂ ਨੂੰ ਆਪਣੀਆਂ ਕੰਪਨੀਆਂ ਪਹਿਲਾਂ ਹੀ ਫੀਸ ਭਰ ਦਿੰਦੀਆਂ, ਬੁਕਿੰਗ ਕਰਾ ਦਿੰਦੀਆਂ ਤੇ ਫਿਰ ਆਪਾਂ ਇਹਨਾਂ ਥਾਵਾਂ ਤੇ ਰਹਿੰਦੇ ਆ। Let's go, bro. This is dining hall.
Yeah.
Okay, my lunch is ready.
I think it's ready.
ਮੈਂ ਇਹਨਾਂ ਦੇ ਆਸਰੇ ਰਹਿੰਦਾ। Okay okay go to room, brother.
Go to the room, change your clothes.
Yeah, first unpack me, my shoes are wet.
Someone coming with a bike, cycling.
Yeah, good.
Okay.
ਅੱਜ ਦਾ ਦਿਨ ਬਹੁਤ ਸੋਹਣਾ ਰਿਹਾ, ਸੋਹਣਾ ਵੀ ਰਿਹਾ ਤੇ ਪਰ ਜਿਹੜਾ ਮੀਂਹ ਹੈ ਪਰੇਸ਼ਾਨ ਤਾਂ ਕਰਦਾ ਹੀ ਆ, ਤੇ ਮੀਂਹ ਨੇ ਅਕਸਰ ਆਉਣਾ ਹੀ ਆਉਣਾ ਪਹਾੜਾਂ ਤੇ। ਆਪਾਂ ਆਖੀਏ ਮੀਂਹ ਨਾ ਪਵੇ ਤੇ ਮੀਂਹ ਆਪਣੇ ਆਪ ਕਿੱਥੋਂ ਲੱਗ ਜੇ। ਮੇਰੀ ਵੱਡੀ ਸਮੱਸਿਆ ਹੈ ਕਿ ਮੇਰੇ ਬੂਟ ਭਿੱਜੇ ਆ, ਬਾਕੀ ਸਾਰਾ ਕੁਝ ਤਾਂ ਚਲੋ ਕੱਪੜੇ ਤਾਂ ਹੋਰ ਹੈਗੇ ਨੇ। ਤੇ ਅੱਜ ਮੈਂ ਖਾਣ ਪੀਣ ਨੂੰ ਇਹਨਾਂ ਨੇ ਮੈਨੂੰ ਕਿਹਾ ਸੀ ਵੀ ਤੈਨੂੰ ਉੱਥੇ ਜਾ ਕੇ ਰੋਟੀ ਪਾਣੀ ਦੇਵਾਂਗੇ ਲੰਚ, ਤੇ ਜੇ ਮੈਂ ਇਹਨਾਂ ਤੇ ਰਹਿੰਦਾ ਤਾਂ ਬਹੁਤ ਭੁੱਖਾ ਮਰਦਾ, ਅੱਜ ਮੈਂ ਔਖਾ ਬਹੁਤ ਹੋਣਾ ਸੀ। ਇਹਦਾ ਮੇਰੇ ਕੋਲ ਪਿੰਨੀਆਂ ਸੀ ਜਿਹੜਾ ਕਰਕੇ ਮੈਂ ਰਾਹ ਦੇ ਵਿੱਚ ਖਾਂਦਾ ਆਇਆ ਤੇ ਐਨਰਜੀ ਬਣੀ ਰਹੀ, ਨਹੀਂ ਜਿੰਨੀਆਂ ਕੈਲਰੀਆਂ ਇੱਥੇ ਮੱਚਦੀਆਂ ਨੇ ਜਲੂਸ ਨਿਕਲ ਜੇ ਬੰਦੇ ਦਾ। ਹੁਣ ਇਹ ਉਹ ਕਰਨਗੇ, ਬਣਾਈ ਬੈਠੇ ਆ ਰੋਟੀ ਪਾਣੀ ਖਣੀ, ਹੁਣ ਉਹ ਖਾਵਾਂਗੇ। ਤੇ ਇੱਥੇ ਹੋਰ ਵੀ ਕਮਰਿਆਂ ਕੁਮਰਿਆਂ ਵਿੱਚ ਕਈ ਰੁਕੇ ਹੋਏ ਨੇ ਹਰ ਹਰੰਬੋ ਦੇ ਵਿੱਚ। ਛੇ ਪਜਾਮਿਆਂ ਉੱਤੇ ਪਜਾਮੇ। ਹਾਂ, ਮੀਂਹ ਚ ਆਉਂਦੇ ਆ ਆਪਾਂ ਆਹ ਲੀੜੇ ਪਾਏ ਤਾਂ ਹੁੰਦੇ ਉਤਲੇ ਮੀਂਹ ਵਾਲੇ, ਪਰ ਫਿਰ ਵੀ ਹਿਸਾਬ ਚ ਨਹੀਂ ਆਉਂਦੀ ਗੱਲ, ਸਾਰੇ ਲੀੜੇ ਭਿੱਜ ਜਾਂਦੇ ਨੇ। ਸਾਰਾ ਕੁਝ ਲਾਹ ਕੇ ਇੱਥੇ ਸੁੱਕਣੇ ਪਾਇਆ। I am coming brother, yes. ਤੇ ਸਮਾਂ ਸਹੀ ਦੋ ਵਜੇ ਨੇ। ਮੀਂਹ ਹੁਣ ਹਟਿਆ, ਨਿੱਕੀਆਂ ਨਿੱਕੀਆਂ ਕਣੀਆਂ ਜਿਹੀਆਂ ਹਜੇ ਵੀ ਹੈਗੀਆਂ। ਹੁਣ ਇੱਥੇ ਕੁਝ ਖਾਵਾਂਗੇ। ਮੌਸਮ ਸਾਫ਼ ਹੋਇਆ ਯਾਰ ਆਲੇ ਦੁਆਲੇ ਦਾ। ਖਾ ਪੀ ਕੇ ਤੇ ਫਿਰ ਹੋਰ ਘੰਟੇ ਡੇਢ ਘੰਟੇ ਤੱਕ ਚੱਲਾਂਗੇ ਉਧਰਲੇ ਪਾਸੇ ਨੂੰ ਐਕਲਾਮਾਈਟੇਸ਼ਨ ਕਰਨ ਵਾਸਤੇ। ਪਹਾੜ ਨੂੰ ਚੜਾਂਗੇ, ਥੱਲੇ ਉਤਰਾਂਗੇ ਤੇ ਫਿਰ ਆਪਾਂ ਸੋਵਾਂਗੇ। ਅਸਲ ਗੱਲ ਇਹ ਹੈ ਕਿ ਜਦੋਂ ਮੀਂਹ ਪੈਂਦਾ ਹੋਵੇ ਉਦੋਂ ਟਰੈਕਿੰਗ ਦਾ ਸੁਭਾਅ ਥੋੜ੍ਹਾ ਜਿਹਾ ਕਿਰਕਰਾ ਹੁੰਦਾ, ਤੰਗ ਹੁੰਦਾ ਬੰਦਾ ਉਹਦੇ 'ਚ, ਲੀੜੇ ਲੱਤੇ ਜਦੋਂ ਭਿੱਜ ਜਾਂਦੇ ਆ। ਮੌਸਮ ਪੂਰਾ ਹੀ ਸਾਫ਼ ਹੋਇਆ ਕਿਰਾਂ ਤਾਂ, ਉਹਨਾਂ ਵੀ ਨਹੀਂ ਖੈਰ ਨੇੜੇ ਨੇੜੇ ਸਾਫ਼ ਹੋ ਗਿਆ। ਆਹ ਇੱਕ ਟਾਵਰ ਲੱਗਾ ਹੋਇਆ, ਨੈਟਵਰਕ ਇੱਥੇ ਇੱਕ ਡੰਡਾ ਆਉਂਦਾ। ਉਹ ਵੱਡੇ ਵੱਡੇ ਘੋਗੜ ਕਾਂ ਬੈਠੇ ਛੱਤਾਂ ਤੇ ਜਿਹੜੇ ਬੋਲੀ ਜਾਂਦੇ ਆ। Dining hall, dining hall, dining hall ਉਧਰ ਆ ਉਹ ਸੀ। ਤੇ ਆਹ ਸਾਰੇ ਟਿਕਾਣੇ ਰਹਿਣ ਲਈ ਬਣੇ ਹੋਏ ਆ। ਲੋਕ ਆਉਂਦੇ ਆ ਭਿੱਜੇ ਭਜਾਏ ਦੇ ਆਪਦਾ ਛੱਪ ਲਈ ਜਾਂਦੇ ਆ। ਜਿੰਨੇ ਆ ਬਾਈ ਬਾਹਰ ਫਿਰਦੇ ਆ, ਇਹਨਾਂ ਦਾ ਕੰਮ ਉਹਨਾਂ ਨੂੰ ਰੋਟੀ ਪਾਣੀ ਦੇਣਾ ਤੇ ਸਮਾਨ ਫੜਾਉਣਾ। ਵਾਹ, this is dining.
Mm, yes, yes.
Yes, good, thank you.
Thank you ਵੀਰੇ।
This is the electric.
Good. ਹੁਣ ਥੋੜਾ ਜਿਹਾ ਮੌਸਮ ਸਾਫ਼ ਹੋਇਆ ਤੇ ਆਪਾਂ ਨੂੰ ਦੂਰ ਤੱਕ ਜਿੰਨਾ ਕੁਝ ਵੀ ਦਿਸਦਾ ਹੈ, ਇਹਦੇ ਵਿੱਚ ਹੀ ਸ਼ਹਿਰ ਮੋਸ਼ੀ ਆ, ਜਿੱਥੋਂ ਆਪਾਂ ਇਹ ਚੜ੍ਹਨਾ ਸ਼ੁਰੂ ਕੀਤਾ ਸੀ। ਬੱਦਲਾਂ ਤੋਂ ਉੱਚੇ ਫਿਰਦੇ ਹਾਂ ਆਪਾਂ, ਬੱਦਲ ਆਪਣੇ ਤੋਂ ਨੀਵੇਂ ਨੇ। ਸੈਂਤੀ ਸੌ ਮੀਟਰ ਦੀ ਉਚਾਈ ਆਪਣੀ ਇਸ ਵੇਲੇ। ਤੇ ਆਹ ਨਵੇਂ ਢਾਂਚੇ ਬਣੀ ਜਾਂਦੇ ਇੱਧਰ, ਨਵੇਂ ਉਸਾਰੀਆਂ ਕਰੀ ਜਾਂਦੇ। ਸਰਕਾਰੀ ਆ ਸਾਰੀਆਂ ਬਿਲਡਿੰਗ ਜਿਹੜੀਆਂ ਇਹ ਬਣੀਆਂ ਹੋਈਆਂ। ਹੁਣ ਇਹ ਟਿਕਾਣਾ ਪੂਰਾ ਵਧੀਆ ਦਿਸਦਾ ਤਰੀਕੇ ਨਾਲ। ਏ ਨਿੱਕੀ, Hi.
Hey, Amit. Ika. How are you?
Hello brother.
Yeah, how are you?
Oh, fine, fine. When you come arri- arrive here?
Uh, around uh one thirty.
one thirty.
Yeah, one thirty.
Okay, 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 okay. It's rain today.
So I was really wet. Yeah, today was really tough.
Everything is wet.
Yeah, it was wet. Actually, actually, I was on short.
Okay, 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 okay.
My my boots were wet.
So
My my shorts were wet. And everything was. <laughs> Yeah.
yeah, like same like same like. Where you sleep today?
Today I'm sleeping there, number nineteen. <laughs> I am missing. Where, where are you right now?
Yes, I am N fifty-eight.
Ah, okay.
Yeah.
There at the top.
Yes.
Oh, that one's cool.
ਰਾਤ ਮੈਂ ਤੇ ਨਿੱਕੀ ਇਕੱਠੇ ਹੀ ਸੀਗੇ ਤੇ ਇਹਨੂੰ ਵੀਰ ਨੂੰ ਰਾਤ ਸੁੱਤੇ ਹੋਏ ਨੂੰ ਬੋਲਣ ਦੀ ਆਦਤ ਆ।
The man who speaks at night.
Speaks at midnight. Rambo hut. ਉੱਥੇ ਰੋਟੀ ਪਾਣੀ ਖਾ ਕੇ, ਸੁ- ਗਿੱਲੇ ਲੀੜੇ ਲਾਹ ਕੇ, ਸੁੱਕੇ ਪਾ ਕੇ, ਆਹ ਉੱਤੇ ਪਾ ਪੂ ਕੇ ਤੇ ਫਿਰ ਅਸੀਂ ਦੁਬਾਰੇ ਉੱਥੋਂ ਘੰਟੇ ਕੁ ਦੀ ਦੂਰੀ ਤੇ ਖੜੇ ਆ। ਘੰਟਾ ਡੇਢ ਘੰਟਾ ਹੋਰ ਹਾਈਕ ਕੀਤੀ ਆ ਤੇ ਇੱਥੇ ਸਾਹਮਣੇ ਆਪਾਂ ਨੂੰ ਜਿਹੜਾ ਪੱਥਰ ਦਿਸਦਾ, ਇਹਨੂੰ ਕਿਹਾ ਜਾਂਦਾ zebra rock. ਜਿਵੇਂ ਜੈਬਰੇ ਦੇ ਧਾਰੀਆਂ ਬਣੀਆਂ ਹੁੰਦੀਆਂ ਚਿੱਟੀਆਂ ਕਾਲੀਆਂ, ਉਸੇ ਤਰ੍ਹਾਂ ਦੀਆਂ ਪੱਥਰ ਤੇ ਬਣੀਆਂ ਹੋਈਆਂ ਨੇ। ਦੂਜੇ ਪਾਸੇ ਕਰਕੇ ਆਪਾਂ ਦਿਖਾਉਣੇ ਆ ਇਹਨੂੰ ਚੰਗੀ ਤਰ੍ਹਾਂ। There is a snow. Altitude ਆਪਣਾ ਵਾਹਵਾ, ਹੁਣ ਮੈਨੂੰ ਲੱਗਦਾ ਵੀ ਆਪਾਂ ਚਾਰ ਹਜ਼ਾਰ ਮੀਟਰ ਤੋਂ ਵੀ ਉੱਚੇ ਖੜੇ ਹੋਵਾਂਗੇ। ਉਹ ਤੋਂ ਵਾਹਵਾ ਉੱਚੇ ਆ ਗਏ ਸੈਂਤੀ ਸੌ ਤੋਂ ਆਪਣੇ ਕੈਂਪ ਤੋਂ। ਉੱਥੇ ਵਾਪਸ ਜਾਵਾਂਗੇ। ਔਰ ਸਾਹਮਣੇ ਪਹਾੜ ਤੇ ਬਰਫ਼ ਪਈ ਦਿਸਦੀ ਆ, ਅਫਰੀਕਾ ਦੇ ਵਿੱਚ ਬਰਫ਼। ਤੇ ਆਹ ਪੱਥਰ ਦੀ ਗੱਲ ਕਰਦੇ ਸੀਗੇ, ਤਾਂ ਤੋਂ ਪਾਣੀ ਦੀਆਂ ਕਰਕਾਲਾਂ ਠਾਹ ਨੂੰ ਵਗੀਆਂ ਨੇ ਤੇ ਉਹਦੇ ਕਰਕੇ ਉੱਤੇ ਆਹ ਜਾ ਸਾਰਾ ਕੁਝ ਜੰਮਿਆ ਜਿਹਾ ਹੋਇਆ ਇਹਦੇ ਤੇ। ਲੋਕ ਹਰੰਬੋ ਦੇ ਵਿੱਚ ਦੋ ਰਾਤਾਂ ਲਾਉਂਦੇ ਨੇ ਤੇ ਦੂਜੇ ਦਿਨ ਸਿਰਫ ਇੱਥੋਂ ਤੱਕ ਆਉਂਦੇ ਆ, ਆਹ ਪੱਥਰ ਤੱਕ ਹਾਈਕਿੰਗ ਕਰਕੇ, ਡੇ ਹਾਈਕਿੰਗ, ਤੇ ਉੱਥੇ ਮੁੜ ਕੇ ਚਲ ਜਾਂਦੇ ਆ। ਉਹਦੇ ਨਾਲ ਚੰਗੀ ਤਰ੍ਹਾਂ ਅਕਲੀਮਟਾਈਜੇਸ਼ਨ ਹੋ ਜਾਂਦਾ ਉਹਨਾਂ ਦਾ। ਫਿਰ ਅਗਲੇ ਦਿਨ ਕਿੱਬੋ ਵੱਲ ਨੂੰ ਨਿਕਲਦੇ ਆ ਅਗਲੀ ਥਾਂ ਤੇ।
ਕੁਦਰਤ ਦੇ ਰੰਗ ਆ ਜਿਹੜੇ ਆਪਾਂ ਦੇਖਦੇ ਜਾਂਦੇ ਆ। ਆ ਵਿੱਦਿਆ ਪੜ੍ਹਾਈ ਵਰਗੇ ਨਿੱਕੇ ਨਿੱਕੇ ਬੂਟੇ ਜਿਹੇ ਆ ਤੇ ਹਰਿਆਲੀ ਜਿਵੇਂ ਜਿਵੇਂ ਤਾਂਹ ਨੂੰ ਚੜ੍ਹਦੇ ਆਪਾਂ ਮੁੱਕਦੀ ਜਾਂਦੀ ਆ। This is zebra rock. Beautiful view in our camera. ਵਾਕਈ ਗੱਲ ਉਹ ਆ ਵੀ ਪਾਣੀ ਤਾਂਹ ਤੋਂ ਚੋਈ ਜਾਂਦਾ ਪੂਰਾ ਹੀ ਜੋਰੋ ਜੋਰ। Now it's get more clear, brother. ਸੂਰਜ ਦੀ ਗੱਲ, ਸੂਰਜ ਦੀ ਗੱਲ ਕਿੱਧਰ ਆ ਗਈ, ਮੌਸਮ ਦੀ ਗੱਲ ਕਰਦੇ ਸੀ ਤੇ ਬਿੰਦ ਝੱਟ ਦੀ ਗੱਲ ਆ। ਇੱਕ ਮਿੰਟ ਪਹਿਲਾਂ ਹੀ ਇੱਥੇ ਧੁੰਦ ਸੀ ਤੇ ਕੁਝ ਨਹੀਂ ਦਿਸਦਾ ਸੀ। ਆਹ ਟਿਕਾਣਾ ਆਪਣਾ ਅੱਜ ਦਾ, ਪੰਜ ਸੌ ਮੀਟਰ ਉੱਚੇ ਚੜ੍ਹੇ ਤੇ ਪੰਜ ਸੌ ਮੀਟਰ ਥੱਲੇ ਜਾ ਕੇ ਅੱਜ ਇੱਥੇ ਰਵਾਂਗੇ। ਸਰੀਰ ਨੂੰ ਬਸ ਝੂਠ ਜਿਹਾ ਬੋਲਿਆ ਜਾਂਦਾ ਤੇ ਸਰੀਰ ਹੋਰ ਟਹਿਣੇ 'ਚ ਕਹਿਣੇ 'ਚ ਹੋ ਜਾਂਦਾ। ਅੱਛਾ, ਦਿਸਦਾ ਕੀ ਆ? ਬੱਦਲ ਦਿਸਦੇ ਨੇ ਆਪਾਂ ਨੂੰ ਤੇ ਇਧਰਲੇ ਪਾਸੇ ਦਿਸਦੇ ਦੂਰ ਤੱਕ ਇੱਕ ਝੀਲ ਦਿਸਦੀ ਆ। ਆਹ ਟਿਕਾਣੇ ਤੇ ਇਹਨੇ ਸ਼ਾਨਦਾਰ ਨਜ਼ਾਰੇ ਉੱਚੇ ਪਹਾੜਾਂ ਤੇ ਚੜ੍ਹ ਕੇ ਦਿਸਦੇ ਆ। eighty-two, eighty-three. This is okay or not?
eighty-five, eighty-six is okay.
Okay. Uh,
This because you're not resting enough, but it's okay.
yeah, heartbeat, because we are working uh, regular.
Yeah, yeah. Yes.
That's why. So oxygen is good?
It's good, yeah.
It's good.
Yeah, very good.
Okay. There is a risk uh, when uh, it's sixty?
Risky is from below sixty.
Below sixty.
Yeah, below sixty.
So this is not approximately uh, eighty-eight. Wow.
Yeah.
Good oxygen. Heartbeat is also normal. Become after some time.
Yeah.
<laughs> Okay.
<laughs>
Take this, brother.
Okay.
Sharing is caring. ਦੁਨੀਆ ਦੇ ਵੱਖ-ਵੱਖ ਹਿੱਸਿਆਂ ਤੋਂ ਆਏ ਲੋਕ ਇੱਥੇ ਆਪਣੇ ਸਾਹਮਣੇ ਬੈਠੇ ਆ। ਕੋਈ ਕੋਰੀਆ ਦਾ ਬੈਠਾ, ਕੋਈ ਕਿਤੋਂ ਦਾ ਬੈਠਾ, ਕੋਈ ਕਿਤੋਂ ਦਾ ਬੈਠਾ, ਤੇ ਇਹਨਾਂ ਦੇ ਵਿੱਚੋਂ ਦੋ ਬੇਲੀ ਆਪਣੇ ਬੈਠੇ ਆ ਇੰਡੀਆ ਦੇ। ਅਹ ਸਤਿ ਸ੍ਰੀ ਅਕਾਲ ਦੋਵਾਂ ਨੂੰ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਰਾਮ ਰਾਮ ਜੀ।
ਰਾਮ ਰਾਮ ਭਾਈ ਸਾਰਿਆਂ ਨੂੰ।
ਰਾਮ ਰਾਮ ਬਾਈ ਸਾਰਿਆਂ ਨੇ।
Welcome back to our vlog. अगर आप मुझे नहीं जानते तो मैं बता देती हूँ, आप आस्क आस्क भाभी चैनल सर्च कर सकते हो।
ਉਹ ਨਹੀਂ ਨਹੀਂ, ਬ- ਬਤਾਓ ਬਤਾਓ।
आप आस्क भाभी चैनल पे मुझे सर्च कर सकते हो।
ਅਹ ਇਹ ਕੁੜੀ ਨੂੰ ਵੈਸੇ ਆਪਣੇ ਪੰਜਾਬ 'ਚ ਸਾਰੇ ਜਾਣਦੇ ਹੋਣਗੇ। ਰਾਜਸਥਾਨ ਰਾਜਸਥਾਨ ਤੋਂ ਰਾਜਸਥਾਨ ਤੋਂ ਕਿੱਥੋਂ ਭਾਬੀ ਤੁਸੀਂ?
राजसमंद।
ਕਿੱਥੋਂ?
राजसमंद।
ਜ਼ਿਲ੍ਹਾ ਕਿਹੜਾ?
जिला अ, काकरोली डिस्ट्रिक्ट है और राजसमंद, राजसमंद ही, राजसमंद के अंदर काकरोली टाउन है।
ਠੀਕ ਆ, ਠੀਕ ਆ, ਠੀਕ।
उदयपुर जानते हैं सब?
ਹਾਂ, ਉਦੈਪੁਰ।
हाँ, उदयपुर के पास है, सत्तर किलोमीटर।
ਠੀਕ ਆ, ਠੀਕ ਆ, ਠੀਕ ਆ। ਤੇ ਇਹ ਕੁੜੀ ਵਰਕਆਊਟ ਬਹੁਤ ਸੋਹਣਾ ਕਰਦੀ ਆ ਤੇ ਇਹਦੀਆਂ ਰੀਲਾਂ ਰੂਲਾਂ Instagram ਤੇ ਆਪਾਂ ਅਕਸਰ ਦੇਖਦੇ ਆ। ਸ਼ਾਬਾਸ਼ ਗੁੱਡੀ। ਆਪਾਂ ਇੱਥੇ ਅ, ਸਾਡੇ ਸਬੱਬੀ ਮੇਲੇ ਹੋਏ ਆ ਤੇ ਨਾਲ ਆਪਣਾ।
ਵੀਰਾ ਤਾਮਿਲਨਾਡੂ ਤੋਂ ਆ। Brother, you from Tamil Nadu, from where?
Hmm. No, I am from Odisha, Bhubaneswar, Jagannath ji
Odisha.
ਅੱਛਾ, ਉੜੀਸਾ।
का धाम, पुरी के पास हम रहते हैं। और भाई से मिलकर बहुत अच्छा लगा और भाई से बहुत बहुत कुछ सीखने को मिल रहा है। वो साइकिल में आए हैं, उससे बड़ी बात क्या है, इंस्पिरेशन है हमारे लिए।
ਇਹ ਜਿਹੜਾ ਆਪਣਾ ਵੀਰ ਜਿਹੜਾ ਗੱਲ ਕਰੀ ਜਾਂਦਾ ਇਸ ਵੇਲੇ, ਇਹ ਮਾਊਂਟੇਨੀਅਰ ਆ। ਇਹ ਐਡਵਾਂਸ ਕੋਰਸ ਸਾਰਾ ਕੁਝ ਕਰੀ ਬੈਠਾ। ਯੂਨਾਮ ਪੀਕ ਤੇ ਫਰੈਂਡਸ਼ਿਪ ਪੀਕ ਜਿਹੜੀਆਂ ਚੋਟੀ ਦੀਆਂ ਅਹ, ਹੈਗੀਆਂ ਨੇ, ਉਹ ਸਾਰਾ ਕੁਝ ਨਿਬੇੜੀ ਬੈਠਾ।
और मैं बोलता हूँ professionally I am a doctor.
ਅੱਛਾ।
हाँ जी। <laughs>
ਅਰੇ ਯਾਰ, versatile personality in our frame. ਚਲੋ ਛਕੋ ਤੁਸੀਂ ਤੇ ਫਿਰ ਮੈਂ ਵੀ।
ਸਤਿ ਸ਼੍ਰੀ ਅਕਾਲ।
ਅੱਛਾ, ਤੁਸੀਂ ਰਾਜਮਾ ਲੈਣੇ ਤੇ ਮੇਰੇ ਤੋਂ ਲੈ ਲਿਓ।
जरूर जरूर जी, जरूर।
हम टेस्ट करेंगे।
ਜ਼ਰੂਰ ਜ਼ਰੂਰ ਜ਼ਰੂਰ। ਸਾਹਮਣੇ ਦੂਰ ਤੱਕ ਜਿੰਨਾ ਵੀ ਜਗਦਾ ਦਿਸਦਾ ਇਹ ਸ਼ਹਿਰ ਮੋਸ਼ੀ ਹੈ। ਮੋਸ਼ੀ ਸ਼ਹਿਰ, ਜਿੱਥੋਂ ਆਪਾਂ ਇੱਧਰ ਨੂੰ ਆਉਣਾ ਸ਼ੁਰੂ ਕੀਤਾ ਸੀ। ਅੱਜ ਦੀ ਚੜ੍ਹਾਈ ਬੜੀ ਸ਼ਾਨਦਾਰ ਰਹੀ। ਮੀਂਹ ਨੇ ਥੋੜ੍ਹਾ ਜਿਹਾ ਖੱਜਲ ਖੁਆਰ ਜ਼ਰੂਰ ਕੀਤਾ, ਪਰ ਮੀਂਹ ਤਾਂ ਚਲੋ ਜਦੋਂ ਪਹਾੜਾਂ ਤੇ ਚੜ੍ਹਦੇ ਆਪਾਂ ਨੂੰ ਮਿਲਦਾ ਹੀ ਮਿਲਦਾ। ਬਹੁਤ ਸਾਰੇ ਮਿੱਤਰ ਬੇਲੀ ਮਿਲੇ ਵੱਖ ਵੱਖ ਦੇਸ਼ਾਂ ਦੇ, ਉਹਨਾਂ ਨਾਲ ਗੱਲਾਂ ਬਾਤਾਂ ਕੀਤੀਆਂ। ਉਹਨਾਂ ਦੀ ਬੋਲੀ ਨਹੀਂ, ਅੰਗਰੇਜ਼ੀ 'ਚ ਗੱਲਾਂ ਬਾਤਾਂ ਹੁੰਦੀਆਂ ਰਹਿੰਦੀਆਂ ਸਾਰਿਆਂ ਨਾਲ। ਜਿੰਨੀ ਕੁ ਆਪਾਂ ਜਾਣਦੇ ਹਾਂ, ਇੰਨੀ ਕੁ ਉਹ ਜਾਣਦੇ ਆ। ਜਿਹੜੇ ਅੱਡੋ ਅੱਡੀ ਦੇਸ਼ਾਂ ਤੋਂ ਆਏ, ਬਹੁਤੀ ਨਹੀਂ ਜਾਣਦੇ ਹੁੰਦੇ। ਜਿਵੇਂ ਹੁਣ ਫਰੈਂਚ ਵਾਲੇ ਉਹ ਫਰੈਂਚ ਬੋਲਦੇ ਆ, ਆਪਦੀ ਬੋਲੀ ਬੋਲਦੇ ਆ, ਤੇ ਬਾਕੀ ਹੌਸਲੇ ਜਿਹੇ ਨਾਲ ਬੋਲੇ ਤਾਂ ਮਾੜੀ ਅੰਗਰੇਜ਼ੀ ਵੀ ਚੰਗੀ ਬਣ ਜਾਂਦੀ ਆ। ਤੇ ਆਪਾਂ ਕੱਲ੍ਹ ਨੂੰ ਮਿਲਦੇ ਹਾਂ ਕੱਲ੍ਹ ਦੇ ਸਫ਼ਰ 'ਚ। ਕੱਲ੍ਹ ਨੂੰ ਕਿਬੋ ਹੱਟ ਪਹੁੰਚਾਂਗੇ ਤੇ ਕਿਬੋ ਹੱਟ ਬੇਸ ਕੈਂਪ ਆ, ਉੱਥੋਂ ਗਾਂਹ ਉਹੂਰੂ ਪੀਕ ਪਰਸੋਂ ਸਵੇਰੇ ਚੜਾਂਗੇ। ਤੇ ਮਿਲਦੇ ਹਾਂ ਆਪਾਂ ਕੱਲ੍ਹ ਦੇ ਸਫ਼ਰ 'ਚ ਕੱਲ੍ਹ ਦੀ ਵੀਡੀਓ ਦੇ ਨਾਲ। ਬਹੁਤ ਸੋਹਣਾ Kilimanjaro ਦਾ ਇਲਾਕਾ ਇਹ ਤੰਜ਼ਾਨੀਆ ਦਾ ਤੇ ਅਫਰੀਕਾ ਦੀ ਸਭ ਤੋਂ ਉੱਚੀ ਚੋਟੀ ਤੇ ਆਪਾਂ ਇਸ ਵੇਲੇ ਚੜ੍ਹੀ ਜਾਂਦੇ ਹਾਂ। ਦੂਜੇ ਦਿਨ ਦੀ ਕੈਂਪਿੰਗ ਸਾਈਟ ਹਰੰਬੋ ਤੇ ਇਸ ਵੇਲੇ ਆਪਾਂ ਬੈਠੇ ਹਾਂ। ਠੰਡ ਬਹੁਤ ਆ ਤੇ ਜਿਹੜਾ ਕੋਟ ਪਾਇਆ ਹੋਇਆ, ਇਹ ਕੋਟ ਪਾ ਕੇ ਤੇ ਐਂ ਪੈਣਾ ਪਊਗਾ, ਠੰਡ ਪੂਰੀ ਹੈ ਇੱਥੇ। ਲਾਈਕ ਜ਼ਰੂਰ ਕਰਿਓ, ਕਮੈਂਟ ਜ਼ਰੂਰ ਕਰਿਓ। ਤੁਸੀਂ ਬਹੁਤ ਸਾਰੇ ਕਮੈਂਟ ਕਰਦੇ ਵੀ ਹੋ ਤੇ ਵਧੀਆ ਲੱਗਦਾ ਜਦੋਂ ਤੁਸੀਂ ਹੌਸਲੇ ਵਾਲੀਆਂ ਗੱਲਾਂ ਬਾਤਾਂ ਲਿਖਦੇ ਹੋ। ਬ- ਮੈਨੂੰ ਇੱਕ ਇਸ ਗੱਲ ਦੀ ਬੜੀ ਖੁਸ਼ੀ ਹੁੰਦੀ ਹੈ ਕਿ ਜਿੰਨੇ ਵੀ ਕਮੈਂਟ ਹੁੰਦੇ ਆ, ਬਹੁਤੇ ਉਹ ਪੰਜਾਬੀ 'ਚ ਹੀ ਲਿਖੇ ਹੁੰਦੇ ਆ। ਇਹ ਹੋਰ ਵੀ ਸੋਹਣੀ ਗੱਲ ਆ। ਪੰਜਾਬੀ 'ਚ ਵੀਡੀਓ ਬਣਾਉਣੇ ਆ ਭਲਾਂ ਦੀ ਘੇਰਾ ਆਪਣਾ ਅ, ਪੰਜਾਬੀ 'ਚ ਘੇਰਾ ਸੁੱਖ ਨਾਲ ਬਥੇਰਾ ਵੱਡਾ ਪੰਜਾਬੀ ਦਾ ਵੀ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ, ਪਿਆਰ ਸਤਿਕਾਰ। ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਇੱਕ ਵਾਰੀ ਫਿਰ ਬੇਨਤੀ ਆ ਕਿ ਜੇ ਤੁਸੀਂ ਟੀਵੀ ਤੇ ਦੇਖ ਰਹੇ ਹੋ, ਕਾਸੇ ਤੇ ਵੀ ਦੇਖ ਰਹੇ ਹੋ, ਲਾਈਕ ਜ਼ਰੂਰ ਕਰਿਓ।